ਹਾਂਜੀ, ਇੱਥੇ ਮਿਰਗੀ ਦਾ ਫ੍ਰੀ ਤੇ ਸਫਲ ਇਲਾਜ ਕੀਤਾ ਜਾਂਦਾ, ਮਿਰਗੀ, ਮਾਈਗ੍ਰੇਨ।
ਉਮਰ? Mobile number? ਹੋਰ ਬੋਲੋ ਜੀ। ਡੈਡੀ ਦਾ ਨਾਮ ਬੋਲੋ। ਉਮਰ? Mobile number? ਹੋਰ ਬੋਲੋ ਜੀ ਕੋਈ। ਹੋਰ ਕਿਸੇ ਨੇ ਦਵਾਈ ਲੈਣੀ ਹੋਵੇ ਜੀ, ਨਾਮ ਬੋਲੋ।
ਆ ਲਿਖਾ ਲਓ ਭਾਈ ਨਾਮ ਜਿਹਨੇ ਦਵਾਈ ਲੈਣੀ।
ਬਾਹਰ ਨਾ ਰਹਿ ਗਿਆ ਹੋਵੇ। ਨਿੱਕੂ, ਪੁੱਛ ਵੀ ਬਾਹਰ ਕੋਈ ਖੜਾ ਕੇ ਆ ਜਾਓ ਕਿ ਲਿਖਾ ਲਓ ਜੀ।
ਠੀਕ ਹੈ। ਹੈ ਨਹੀਂ ਕੋਈ?
ਚਲੋ
ਪੰਜ ਤੋਂ ਪੰਜ।
ਕਾਗਜ਼ ਕਹਿੰਦਾ ਸੱਦ ਪਹਿਲਾਂ ਕੌਣ ਆਇਆ। ਠੀਕ ਹੈ।
ਚਲੋ ਜੀ, ਮਨਪ੍ਰੀਤ ਕੌਰ। ਪਹਿਲੀ ਵਾਰ ਆਏ?
ਨਹੀਂ ਜੀ, ਤੀਜੀ।
ਪਹਿਲਾਂ ਕਿੰਨੀ ਤਰੀਕ ਨੂੰ ਆਏ ਸੀਗੇ? ਕਿਹੜੇ ਮਹੀਨੇ 'ਚ? ਕਿੰਨੀ ਕੁ ਤਰੀਕ ਤੱਕ ਆਏ ਸੀਗੇ, ਕੋਈ ਯਾਦ ਆ? ਪਰਮਜੀਤ ਕੌਰ। ਮਨਪ੍ਰੀਤ ਕੌਰ, ਠੀਕ ਹੈ ਜੀ। ਅੱਧੀ ਅੱਧੀ ਦਵਾਈ ਕਰਤੀ ਤੁਸੀਂ?
ਉਹ ਤੇ ਅੱਧੀ ਅੱਧੀ ਹੋ ਗਈ।
ਮੈਂ ਵੀ ਲਾ ਦਿੰਦਾ ਜੀ।
ਕਿੰਨਾ ਟਾਈਮ ਹੋ ਗਿਆ ਜੀ ਦਵਾਈ ਖਾਣ? ਬਹਿ ਜਾਓ ਤੁਸੀਂ, ਬੈਠੋ ਬੈਠੋ ਬੈਠੋ। ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਤਾਂ ਹੁਣ 3 ਮਹੀਨੇ ਹੋ ਗਏ ਨੇ ਦਵਾਈ ਚੱਲਦੀ।
3 ਮਹੀਨੇ ਹੋ ਗਏ ਆਪਣੇ ਕੋਲੋਂ ਸੁੰਘਦੇ ਨੂੰ।
ਹਾਂਜੀ।
ਕਿੱਦਾਂ ਅੱਗੇ ਨਾਲੋਂ?
ਫਰਕ ਅੱਗੇ ਨੂੰ।
ਕਿੰਨਾ ਕੁ ਫਰਕ ਹੈ?
ਇਹਨੂੰ ਬੇਟੀ ਨੂੰ ਹੁੰਦਾ ਥੋੜ੍ਹਾ ਜਿਹਾ, ਤੇ ਬੇਟਾ ਤਾਂ ਤਕਰੀਬਨ ਹੁਣ 1.5-2 ਮਹੀਨੇ ਹੋ ਗਏ ਨਹੀਂ ਹੋਇਆ। ਇਹਦੀ ਦਵਾਈ ਨਹੀਂ ਚੱਲਦੀ, ਇੱਕ ਗੋਲੀ ਚੱਲਦੀ।
ਇਹ ਵੀ ਬੰਦ ਕਰੋ ਜੀ ਦਵਾਈ ਇਹ।
ਬਿਲਕੁਲ ਬੰਦ ਕਰ।
ਬੰਦ, ਬਿਲਕੁਲ ਬੰਦ ਕਰੋ।
ਠੀਕ ਹੈ।
ਇਹੀ 15 ਦਿਨ ਚ ਕਰਨੀ ਆ, ਕਿਉਂਕਿ ਚੌਥੇ ਮਹੀਨੇ ਜਾ ਕੇ ਫਿਰ ਆਪਾਂ ਦਵਾਈ ਛੱਡਣ ਦੀ ਤਿਆਰੀ ਕਰਨੀ ਆ ਆਪਣੇ ਵਾਲੀ।
ਇਹ ਵੀ ਛੱਡੀ ਜਾਣਾ ਨਾ।
ਇਹ ਵੀ ਛੱਡਣੀ ਆ, ਨਹੀਂ ਦੌਰੇ ਘਟਣੇ ਨਹੀਂ, ਵੱਧ ਜਾਣਗੇ ਜੇ ਹੁਣ ਅੰਗਰੇਜ਼ੀ ਚੱਲੀ ਗਈ।
ਠੀਕ ਹੈ।
ਠੀਕ ਹੈ ਜੀ, ਹੁਣ ਇਹਨੂੰ ਬੰਦ ਕਰੋ।
ਪੁੱਛਣ।
ਤੋਂ ਬਿਨਾਂ ਨਹੀਂ ਨਾ ਕਰ ਸਕਦੇ।
ਹਾਂ, ਨਹੀਂ ਠੀਕ ਹੈ ਜੀ, ਬੰਦ 15 ਦਿਨ 'ਚ ਇਹਨੂੰ ਛੱਡ ਦਿਓ ਬਸ।
ਨਹੀਂ, ਥੋੜ੍ਹੇ ਥੋੜ੍ਹੇ ਕਰਕੇ ਬੰਦ ਕਰ ਦੇਣਾ, ਘਟਾ ਜੀ।
ਹੁਣ ਇੱਕ ਦਿਨ ਦੇ ਦਿਆ ਕਰੀ, ਇੱਕ ਦਿਨ ਨਾ ਦਿਆ ਕਰੀਏ।
ਹਾਂ, ਮਨ ਚੋਂ ਡਰ ਜਮਾਂ ਹੀ ਕੱਢ ਦਿਓ, ਕੁਛ ਨਹੀਂ ਹੁੰਦਾ, ਹੁਣ ਠੀਕ ਹੋ ਜੂ। ਦੇ ਦਿਓ ਇਹਨਾਂ ਨੂੰ।
ਦੂਜੀ ਦਵਾਈ ਜਿਹੜੀ ਦੋ ਵਾਰੀ ਦੇ ਦਿਆ ਕਰੀ, ਤਿੰਨ ਵਾਰੀ।
ਸੁੰਘਣ ਵਾਲੀ ਤੁਸੀਂ ਦੋ ਵਾਰੀ ਕਰ ਦਿਓ ਹੁਣ ਆਥਣ ਨੂੰ।
ਹਾਂਜੀ, ਇਹ ਵੀ ਦੋ ਵਾਰੀ ਕਰਦੇ ਨੇ, ਪਰ ਇਹਨੂੰ ਉਹ ਮੇਰੇ ਹਿਸਾਬ ਨਾਲ
ਹਾਂ, ਦੋ ਵਾਰੀ ਸਮਝ। ਹਾਂ, ਘਟ ਜੂਗਾ ਜੀ, ਚਿੰਤਾ ਨਾ ਕਰੋ, ਹਟ ਜੂਗਾ ਬਿਲਕੁਲ।
ਠੀਕ ਹੈ,
ਇਹ ਬਸ ਇਸ ਤਰ੍ਹਾਂ ਹੁੰਦਾ ਹੁੰਦਾ ਹਟ ਜਾਂਦਾ, ਦਿਮਾਗ ਦਾ ਕੰਮ ਥੋੜ੍ਹਾ ਜਿਹਾ ਕਰਨ ਵਾਲਾ ਰੱਬ ਆ।
ਠੀਕ।
ਦੇਖੋ ਇਸ ਤਰ੍ਹਾਂ ਕਰਕੇ ਨਾ, ਦੇਖੋ ਆਹ ਲਾ ਲਿਆ ਨਾ, ਐਂ ਸੁੰਘ ਲੈਣਾ। ਜਿਹੜਾ ਨੱਕ ਚੱਲਦਾ ਉਹਦੇ 'ਚ ਦੀ ਵੱਧ ਸੁੰਘ ਲਿਓ, ਦੂਜੇ 'ਚ ਦੀ ਕਈ ਵਾਰੀ ਨਹੀਂ ਚੱਲਦਾ ਤਾਂ ਉੱਥੇ ਤੁਸੀਂ
ਇਹ ਵੀ ਕੋਈ ਪਰ
ਇੱਕ ਟਾਈਮ ਚੱਲਦੀ ਫਿਰ
ਕਿੰਨਾ ਟਾਈਮ ਛੱਡਤੀ ਹੁਣ ਤੁਸੀਂ
ਆਹ ਛੱਡਤੀ ਆ ਵੀ ਚੱਲਦੀ ਸੀ, ਇੱਕ ਟਾਈਮ ਹੀ ਲੈਣੀ,
ਇਹ ਵੀ ਘਟਾ ਦਿਓ ਜੀ, ਬੰਦ ਕਰ ਦਿਓ। 15 ਕੁ ਦਿਨ ਦਾ ਟਾਈਮ ਆ, ਇਹ ਵੀ ਬੰਦ।
ਇੱਕ ਰੱਖਦੀ ਕਰਦੀ ਇਹਨਾਂ
ਹਾਂ, ਬਸ ਛੱਡ ਦਿਓ 15 ਕੁ ਦਿਨ ਦਾ। ਇਹਨੂੰ ਤਾਂ ਨਹੀਂ ਹੋਇਆ ਦੁਬਾਰਾ?
ਤੇ ਇਹਨੂੰ ਮੇਰੇ ਹਿਸਾਬ ਨਾਲ ਡੇਢ ਮਹੀਨਾ ਹੋ ਗਿਆ, ਉਦੋਂ ਹੋਇਆ ਸੀ ਨਾਰਮਲ ਜਿਹਾ।
ਨੋਰਮਲ ਅੱਗੇ ਨਾਲੋਂ ਕੁਛ ਤੇਜ਼ ਹੋਇਆ?
ਫਰਕ ਤੇ ਹੈਗਾ, ਪਰ ਥੋੜ੍ਹਾ ਜਿਹਾ ਕਰ ਦੇਣਾ ਗੜਬੜ।
ਅੱਛਾ, ਬਸ ਉਹ ਹਟ ਜੂਗਾ ਜੀ ਆਕੜ ਨੂੰ। ਇਹਦੇ ਨਾਲ ਖਿੱਚ ਤਾਂ ਚੜ੍ਹਦੀ ਹੈ, ਹਟ ਜਾਂਦੀ ਹੈ ਹੌਲੀ ਹੌਲੀ ਕਰਕੇ।
ਜੇ ਸਰ ਇੱਕ ਪੁੜੀ ਹੋਰ ਸਾਨੂੰ ਦੇ ਦਿਓ, ਖਾਂਦੇ ਦੂਰੋਂ ਆ।
ਦੇ ਦਿਓ ਇਹਨੂੰ, ਦੇ ਦਿਓ।
ਮੀਟ ਅੰਡੇ ਦਾ ਰੱਖਦੇ ਹੋ ਪਰਹੇਜ਼?
ਹਾਂਜੀ, ਹੋਰ ਕੁਛ ਨਹੀਂ।
ਪਰਫਿਊਮ ਵਗੈਰਾ ਦਾ ਵੀ ਪੱਕਾ ਰੱਖਣਾ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਠੀਕ ਠੀਕ।
ਹਾਂ, ਲਗਾਉਣਾ ਨਹੀਂ ਹੈਗਾ, ਇਹ ਜ਼ਰੂਰੀ ਨੇ।
ਉਹ ਬੇਟੀ ਤੇ ਵੈਸੇ ਵੀ ਇਹ ਕਰ ਲੈਂਦਾ, ਇਹ ਤੇ ਸਾਡੇ ਤੇ ਘਰ 6 ਮਹੀਨੇ ਹੋ ਗਏ ਬਣਾਇਆ ਹੀ ਨਹੀਂ ਇਹਨਾਂ ਨਿਆਣਿਆਂ ਕਰਕੇ ਬਣਾਇਆ ਨਹੀਂ।
ਨਹੀਂ, ਵਧੀਆ ਜੀ, ਵਧੀਆ ਰਹੋਗੇ। ਕੁਦਰਤ ਆ, ਕੁਦਰਤ ਨਾਲ ਤੁਸੀਂ ਬਸ ਉਹ ਚੱਲੋ, ਇਹ ਚੀਜ਼ਾਂ ਖਰਾਬ ਕਰ ਦਿੰਦੀਆਂ ਬੰਦੇ ਨੂੰ।
ਠੀਕ, ਮਿਹਰ ਕਾਰਡ ਦੇ ਦਿਓ।
ਹਾਂਜੀ, ਪਹਿਲੀ ਵਾਰ ਗਿਆ, ਦੂਜੀ ਵਾਰ ਹੈ ਜੀ।
ਦਵਿੰਦਰ ਨਾ ਜੀ, ਆਹ ਤਰੀਕ ਨੂੰ ਲੈ ਲਈ ਸੀ।
ਪਹਿਲਾਂ
ਹਾਂ,
12 ਅਪ੍ਰੈਲ ਦਾ ਜੀ।
ਨਾ ਦੂਜਾ ਪਤਾ
ਮਿਹਰਬਾਨੀ।
ਹਾਂਜੀ,
12 ਅਪ੍ਰੈਲ ਨੂੰ।
12/4/24।
ਕੱਢੋ ਇਹਨਾਂ ਦਾ।
ਆ ਲਓ,
ਪੇਸ਼ੈਂਟ ਨੰਬਰ 11।
ਬਸ ਕੋਈ
ਦਵਾਈ ਸਾਰਿਆਂ ਨੂੰ ਵਧੀਆ, ਜਿਹੜਾ ਕੋਲੇ ਬੈਠਾ ਤਾਂ ਮਿੰਟਾਂ 'ਚ ਨਿਕਲ ਜੂਗੀ।
ਹਾਂ,
ਹਾਂ ਜੀ, ਹਾਂ, ਹੁਣ ਦੇਖ ਲਿਆ।
ਨਹੀਂ ਘੰਟਾ ਲੱਗੂ ਉਹਨੂੰ ਰੱਖ ਜਾਂਦਾ।
6 ਮਹੀਨੇ ਦਵਾਈ ਖਾਣੇ ਆ ਭਾਈ।
ਨਾ, ਇਹ ਨਹੀਂ ਹੈਗੇ ਜੀ।
ਹਾਂ, ਦਵਿੰਦਰ ਗੁਰਦੀਪ,
37 ਨੰਬਰ ਹੈ ਜੀ।
ਦਵਿੰਦਰ ਪ੍ਰਦੀਪ ਦਾ ਜੀ।
ਹਾਂ ਜੀ।
ਗੁਰਦੀਪ ਦਾ ਹੀ ਆ ਦਵਿੰਦਰ,
ਹਾਂ ਜੀ।
ਹਾਂ ਜੀ,
ਸੰਗਰੂਰ ਕੋਲੇ ਆ।
ਹਾਂ ਜੀ।
ਹਾਂ,
ਅਪ੍ਰੈਲ ਚ ਲੈ ਕੇ ਗਏ ਸੀ ਜੀ, 12/4।
12/4।
ਕਿਵੇਂ ਆ ਬਈ?
ਠੀਕ ਹੈ ਜੀ।
ਹੂੰ
ਨਹੀਂ, ਦੌਰੇ ਤਾਂ ਇਹਨੂੰ ਪਹਿਲਾਂ ਵੀ ਨਹੀਂ ਪੈਂਦੇ ਸੀ,
ਦੌਰਾ ਤਾਂ ਪੈਂਦਾ ਵੀ ਨਹੀਂ।
ਹੂੰ ਹੂੰ
ਬਸ ਉਹ ਦਵਾਈ ਸਾਡੀ ਚੱਲ ਰਹੀ ਕੰਟੀਨਿਊ।
ਇਹ 10 12 ਹੁਣ ਘਟਾ ਦਿਓ ਨਾ 5
ਬਾਈ ਫਿਰ ਛੱਡੋ ਹੁਣ, ਟਾਈਮ ਕਿੰਨਾ ਹੋ ਗਿਆ ਤੁਹਾਨੂੰ?
ਨਹੀਂ, ਤੁਸੀਂ ਕਿਹਾ ਸੀ ਨਾ ਵੀ ਹਜੇ ਨਾ ਛੱਡੋ, ਜਦੋਂ ਦੁਬਾਰੇ ਆਓਗੇ ਅਸੀਂ ਤੁਹਾਨੂੰ ਦੱਸਾਂਗੇ।
ਹਾਂ ਵਾਹ, ਹੁਣ ਤੁਸੀਂ ਛੱਡ ਦਿਓ ਜੀ।
ਆਹ ਦਿਖਾਓ ਦਵਾਈ ਖੋਲ ਦਿਓ।
15-20 ਦਿਨ ਦੇ ਵਿੱਚ ਵਿੱਚ ਨਾ ਤੁਸੀਂ ਦਵਾਈ ਛੱਡਣੀ ਸ਼ੁਰੂ ਕਰ ਦਿਓ। ਇਹ ਤਾਂ ਇਹ ਤੁਹਾਡੀ ਛੱਡਣ ਵਾਲੀ ਹੈ।
ਫਰੀਜ਼ਮ ਟੈਨ
ਇਹ ਫਰੀਜ਼ੀਅਮ ਟਾਈਮ ਹੈ।
ਨਹੀਂ, ਇਹ ਤਾਂ ਤੁਸੀਂ ਨੀਂਦ ਦੀ ਆ, ਇਹ ਤੁਸੀਂ ਲੈ ਸਕਦੇ ਹੋ।
ਹਾਂਜੀ।
ਇਹਨੂੰ ਜਦੋਂ ਤੁਹਾਨੂੰ ਨੀਂਦ ਸਹੀ ਹੋ ਗਈ ਨਾ, ਉਦੋਂ ਛੱਡ ਦਿਓ।
ਨਹੀਂ ਤਾਂ ਇਹ ਵਾਹਵਾ ਹੋ ਗਈ, ਇਹਦੇ ਨਾਲ ਜ਼ਿਆਦਾ ਹੋ ਗਈ ਜੀ। ਆ ਜਾਏ ਵੀ ਸੁੰਘਣਾ ਹੀ ਆ।
ਅੱਛਾ, ਫਿਰ ਉਹ ਨੀਂਦ ਵਾਲੀ ਨਾ ਖਾਇਓ, ਇੱਕ ਦਿਨ ਦੇਖ ਲਿਓ।
ਅੱਛਾ ਅੱਛਾ ਜੀ।
ਵਿੱਚ ਘਟਾ ਕੇ ਦੇਖ ਲਓ ਨਾ।
ਇਹਦਾ ਜੀ ਫੁੱਲ ਬੇਟਾ ਹੈ।
ਇਹ ਤਾਂ ਜੀ ਬਸ
ਦੇਖ ਲਈਏ ਜੀ ਕੀ ਹੈ। ਇੱਕ ਤਾਂ ਤੁਸੀਂ ਉਹ ਕੱਢਿਆ ਪਿਆ। ਹਾਂ, ਇਹ ਤੁਹਾਡੀ ਵਿਟਾਮਿਨਸ ਨੇ,
ਨਹੀਂ, ਇਹ ਫੁੱਲ ਬੱਟ ਤੇ ਦਵਾਈਆਂ ਦੀ ਉਹਦੇ ਕਰਕੇ ਜ਼ਿਆਦਾ
ਹਾਂ ਹਾਂ, ਇਹ ਤਾਂ ਖੂਨ ਵਾਸਤੇ ਹੈ।
ਮਲਟੀ ਵਿਟਾਮਿਨਸ ਨੇ।
ਹਾਂ,
ਖੂਨ ਵਾਸਤੇ ਤਾਂ ਨਹੀਂ ਕਹਿ ਸਕਦੇ, ਸਾਰੇ ਤਰ੍ਹਾਂ ਦੇ ਵਿਟਾਮਿਨਸ ਹੁੰਦੇ ਆ ਜਿਹੜੇ ਸਰੀਰ ਨੂੰ ਚਾਹੀਦੇ ਆ ਨਾ।
ਹੂੰ ਹੂੰ।
ਇਹ ਤਾਂ ਖਾ ਲਓ।
ਠੀਕ ਹੈ,
ਇਹਦੇ ਹੋਰ ਹਾਲੇ ਤੁਸੀਂ 2-3 ਮਹੀਨੇ ਹੀ ਖਾਇਓ, ਲੰਬੀ ਨਾ ਖਾਇਓ।
ਠੀਕ ਹੈ।
ਜ਼ਿਆਦਾ ਖਾਧੀ ਇਹ ਫਿਰ ਲੀਵਰ ਖਰਾਬ ਕਰਦੀਆਂ ਨੇ ਵਿਟਾਮਿਨ ਦੀਆਂ, ਲੀਵਰ ਤੇ ਗੁਰਦੇ।
ਠੀਕ ਹੈ।
B12 ਜਦੋਂ ਵੱਧ ਗਿਆ, ਉਹ ਲੀਵਰ ਨੂੰ ਆਪੇ ਹੀ ਡੈਮੇਜ ਕਰ ਦਿੰਦਾ।
ਅੱਛਾ, ਇਹਨੂੰ ਜੀ ਇਹ ਪਹਿਲਾਂ ਹੁਣ ਦੋ ਲੈ ਰਹੇ, ਇੱਕ ਕਰ ਲਈਏ ਜੀ।
ਇੱਕ ਕਰ ਦਿਓ, 10 ਦਿਨਾਂ ਬਾਅਦ ਫਿਰ ਉਹ ਵੀ ਛੱਡ ਦਿਓ, ਕਿਉਂਕਿ ਹੁਣ ਛੱਡਣ ਦਾ ਟਾਈਮ ਆ, ਬਿਲਕੁਲ ਠੀਕ ਹੋ ਜੂ, ਦਿਮਾਗ ਵੀ ਤੇਜ਼ ਹੋ ਜੂਗਾ।
ਹੂੰ। ਅੱਛਾ, ਜੇ
ਆਹ ਜੀ ਗੋਲੀ ਵੀ ਰੋਜ਼ਾਨਾ ਹੀ ਕਰਦੀ ਹੈ ਕਿ ਇੱਕ ਦਿਨ ਨੂੰ ਵਿੱਚ ਦੀ ਛੱਡ ਛੁੱਟ ਲਈ?
ਜੇ ਤਾਂ ਤੁਹਾਨੂੰ ਨੀਂਦ ਵਧੀਆ ਆਉਂਦੀ ਆ, ਅੱਧੀ ਕਰ ਦਿਓ ਪਹਿਲਾਂ।
ਹਾਂਜੀ। ਅੱਛਾ ਜੀ,
ਕਈ ਵਾਰੀ ਜਦੋਂ ਇਹ ਨਾ ਖਾਓ ਨਾ, ਦੂਜੇ ਦਿਨ ਦਿਮਾਗ ਭਾਰਾ ਰਹਿੰਦਾ।
ਸਮਝ ਗਿਆ। ਠੀਕ ਹੈ,
ਅੱਧੀ ਕਰ ਦਿਓ, ਫਿਰ ਉਦੋਂ ਬਾਅਦ ਚੌਥਾ ਹਿੱਸਾ ਕਰ ਦਿਓ। ਜੇ ਤੁਹਾਨੂੰ ਲੱਗਿਆ ਨੀਂਦ ਸਹੀ ਆ, ਫਿਰ ਛੱਡ ਦਿਓ।
ਠੀਕ।
ਜੇ ਨਾ ਲੱਗਿਆ
ਇਹ 10 ਹੈ ਜੀ, ਫਿਰ ਫੁੱਲ ਬੇਟਾ ਉਹ ਸੌਰੀ 5 ਲੈ ਆਵਾਂਗੇ।
ਨਾ, ਇਹ ਤੁਹਾਡੀ ਖੁਸ਼ੀ ਆ ਜੀ। ਹਾਂ, 5 ਦੀ ਬਾਅਦ ਚ ਅੱਧੀ ਕਰ ਦਿਓ। ਹੁਣ ਤੁਸੀਂ ਇਹਦੀ, ਹਾਂ, 3 mg ਆ, ਹੁਣ ਇਹ ਅੱਧੀ ਕਰ ਦਿਓ, ਫਿਰ 5 ਲਿਆ ਕੇ ਉਹ ਅੱਧੀ ਕਰ ਦਿਓ।
ਅੱਛਾ ਜੀ। ਅੱਛਾ।
ਦਵਾਈ ਹੈਗੀ ਆ?
ਨਾ ਜੀ, ਖਤਮ ਮੰਗਵਾ ਲਈ।
ਨਾ ਜੀ, ਖਤਮ ਹੈ ਸਮਾਂ, ਇੱਕ ਹਫ਼ਤਾ ਉੱਦਾਂ ਲੰਘ ਗਿਆ ਜੀ।
ਚਲੋ ਕੋਈ ਨਾ ਜੀ।
ਹਾਂ, ਨਾ ਦੱਸਣਾ ਚੰਗਾ ਹੁੰਦਾ।
ਹਾਂ, ਨਹੀਂ ਨਹੀਂ, ਇਹ ਛੱਡੀ ਵੀ ਜਾਂਦੀ ਆ ਨਾ, ਜੇ ਹੋ ਜੇ ਕੋਈ ਏਡੀ ਗੱਲ ਨਹੀਂ ਹੁੰਦੀ।
ਅੱਛਾ,
ਇਹਦਾ ਦਵਾਈ ਦਾ ਕੰਮ ਆ ਦਿਮਾਗ ਨੂੰ ਸਟਰੋਂਗ ਕਰਨਾ, ਮਜ਼ਬੂਤ ਕਰਨਾ।
ਅੱਗੇ ਨੂੰ ਖਿਝ ਜਾਂ ਕਹਿਣਾ ਨਾ ਮੰਨਣਾ ਐਵੇਂ ਜੇ ਵੱਧ ਰਿਹਾ ਹੈ ਜੀ।
ਚਲੋ ਕੋਈ ਨਾ, ਕੋਈ ਐਡੀ ਗੱਲ ਨਹੀਂ, ਦਿਮਾਗ 'ਚ ਤਬਦੀਲੀਆਂ ਆਉਂਦੀਆਂ ਨੇ, ਖਿਝ ਵੀ ਹਟ ਜੂਗੀ ਜਦੋਂ ਜਮਾਂ ਸਾਰੀਆਂ ਦਵਾਈਆਂ ਛੁੱਟ ਗਈਆਂ ਨਾ।
ਅੱਛਾ, ਜਿਵੇਂ ਕਿਸੇ ਕੰਮ ਨੂੰ ਕਹੀਏ।
ਹਾਂ, ਹੁਣ ਆਹ ਦਵਾਈ ਵੀ ਚੱਲਦੀ ਆ ਨਾਲ, ਉੱਧਰੋਂ ਹੀ ਇਹਨੇ ਦਿਮਾਗ ਮਜ਼ਬੂਤ ਕਰਤਾ, ਘਾਟਾਂ ਪੂਰੀਆਂ ਹੋ ਗਈਆਂ ਅੰਦਰੋਂ।
ਹਾਂ। ਅੱਛਾ,
ਤੇ ਆਹ ਵੀ ਚੱਲਦੀ ਆ, ਜਦੋਂ ਛੱਡੋਗੇ ਨਾ ਅੰਗਰੇਜ਼ੀ, ਇਹ ਠੀਕ ਹੋ ਜੂ।
ਮੇਨ ਇਹੀ ਦਵਾਈ ਹੈ ਜੀ, ਇਹ ਦਵਾਈ ਜੀ?
ਆਹ ਮਿਰਗੀ ਵਾਲੀ ਆਹੀ ਹੈ ਬਸ, ਇਹ ਛੱਡ ਦਿਓ।
ਅੱਛਾ
ਜੇ ਨੀਂਦ ਬੰਦੇ ਨੂੰ ਘੱਟ ਜੇ ਫਿਰ ਵੀ ਖਿੱਚ ਚੜ੍ਹਦੀ ਆ।
ਠੀਕ ਹੈ। ਨਾ, ਨੀਂਦ ਤਾਂ ਬਹੁਤ ਆਉਂਦੀ ਹੈ।
ਸੁਪਨੇ ਆਉਂਦੇ ਆ ਨੀਂਦ 'ਚ?
ਹਾਂ ਜੀ।
ਕਿੰਨੀ ਕੁ ਵਾਰੀ ਉੱਠਦੇ ਹੋ ਸੁੱਤੇ ਪਏ ਰਾਤ ਨੂੰ?
ਨਾ, ਰਾਤ ਨੂੰ ਤਾਂ ਜੀ ਆਪਾਂ ਕੇਰਾਂ ਪਾ ਕੇ ਸਵੇਰੇ ਉੱਠਦੇ ਹਾਂ ਜੀ।
ਅੱਛਾ, ਸੁਪਨੇ ਵਗੈਰਾ ਆਉਂਦੇ ਆ?
ਹਾਂ ਜੀ।
ਫਿਰ ਨੀਂਦ ਸਹੀ ਨਹੀਂ ਨਾ ਆਉਂਦੀ, ਹਲੇ ਪੂਰੀ ਨਹੀਂ ਆਉਂਦੀ। ਹਾਂ, ਆਹ ਖਾ ਲਈ ਨੀਂਦ ਵਾਲੀ ਆ, ਖਾ ਲਾ, ਫਿਰ ਖਿੱਚ ਨਹੀਂ ਚੜੂਗੀ ਤੈਨੂੰ। ਠੀਕ ਆ।
ਅੱਛਾ, ਉਹ ਦੂਜੀ ਘਟਾ ਦਈਏ ਹੈ ਜੀ?
ਜਤਿੰਦਰ ਸਿੰਘ।
ਉਹ ਬੰਦ ਕਰ ਦਿਓ ਜੀ, 15 ਇੰਚ ਜਮਾਂ ਬੰਦ ਕਰ ਦਿਓ, ਫਿਰ ਖਿੱਚ ਖੁੱਚ ਫੇਰ ਹੀ ਹਟਣੀ।
ਜਮਾਂ ਹੀ ਬੰਦ?
ਆ ਜੀ, ਹੁਣ ਕਿੰਨੇ ਵਾਰੀ ਸੁਣਦੀ ਜੀ?
ਕਿੰਨੀ ਵਾਰ ਆਖਣ ਰਹੇ ਸੁੰਘਦੇ?
ਪਹਿਲਾਂ ਜੀ ਪੰਜ ਵਾਰ,
ਹੈਂ,
ਨਹੀਂ, ਚਾਰ ਵਾਰ ਕਿਹਾ।
ਚਾਰ ਵਾਰੀ, ਚਾਰ ਵਾਰੀ ਗਏ ਹਾਂ।
ਇੱਕ ਪੰਜ ਵਾਰ
ਦੋ ਵਾਰੀ ਕਰ ਦਿਓ।
ਸੁਬਾਹ ਸ਼ਾਮ।
ਪਹਿਲਾਂ ਤਾਂ ਜੀ ਇਹਨਾਂ ਨੂੰ ਚਾਰ ਦਿੱਤੀ ਸੀ, ਇਹਨਾਂ ਨੂੰ ਪੰਜ ਵਾਰ ਲਿਖਿਆ ਹੈ ਜੀ।
ਇੱਕ ਡਾਕਟਰ,
ਚਲੋ ਤੁਸੀਂ ਕੱਲ੍ਹ ਇੱਕ ਘੱਟ ਲੈ ਲਈ ਹੋਊਗੀ ਕਿਤੇ ਪੰਜ ਨਹੀਂ, ਕੋਈ ਗੱਲ ਨਹੀਂ, ਹੁਣ ਦੋ ਵਾਰ ਲੈ।
ਚਲੋ ਇੱਕ ਡਾਕਟਰ ਸਾਹਿਬ ਮੈਂ ਬਿੱਲ ਲਿਆ ਸੀ, ਕਰ ਦਿੰਦੇ ਨੇ ਇੱਥੇ ਤੁਸੀਂ ਖਾਣ ਨੂੰ ਬਿੱਲ ਨਹੀਂ ਹੁੰਦਾ ਜੀ ਆਪਣਾ ਲਿਆ ਜੀ ਮੈਂ ਜੀ ਖਾਣੇ ਸੁਣਦਿਆਂ ਜੀ ਨਾਲ ਲੈ ਕੇ ਆਇਆ ਜੀ।
ਹੈਂ, ਹਾਂ ਹਾਂ, ਦਿਖਾ ਦਿਓ ਕੀ ਚੀਜ਼
ਉਹ ਫਲ ਹੁੰਦਾ ਜੀ, ਉਹ ਆਪਾਂ ਯੂਜ਼ ਨਹੀਂ ਕਰਦੇ।
ਬਿੱਲ।
ਹਾਂ ਜੀ, ਹਾਂ ਜੀ, ਹਾਂ।
ਹਾਂਜੀ।
ਉਹਦਾ ਆਪਾਂ ਯੂਜ਼ ਕਰਦੇ ਨਹੀਂ।
ਦੂਜਾ ਬਣ ਜਾਣਾ ਜੀ ਉਹਨਾਂ ਦਾ।
ਹੈਂ?
ਘਰੇ ਲੱਗਿਆ ਹੋਇਆ ਸੀ ਬੇਟਾ ਘਰੇ ਲੱਗਿਆ।
ਚਲੋ ਲਿਆਓ, ਕੋਈ ਗੱਲ ਨਹੀਂ ਜੀ, ਦੇਖ ਲਾਂਗੇ। ਪਿਆਰ ਨਾਲ ਲਿਆਇਆ, ਪਿਆਰ ਨਾਲ ਤਾਂ ਕੋਈ ਜ਼ਹਿਰ ਦੇ ਦੇ, ਉਹ ਵੀ ਖਾਣੀ ਚਾਹੀਦੀ ਹੈ ਬੰਦੇ ਨੂੰ।
ਵਿੱਚੋਂ ਆਹ ਕੀ ਲੈਣਾ ਹੁੰਦਾ ਗੜਬਾ ਜਿਹਾ ਹੁੰਦਾ ਉਹ।
ਵਧੀਆ ਚੀਜ਼ ਆ, ਠੰਡਾ ਹੁੰਦਾ ਆਹ ਦਿਨਾਂ 'ਚ।
ਉਹ ਵਿੱਚ ਹੁੰਦਾ।
ਸਰ, ਇਹਨੂੰ ਦੌਰੇ 7-8 ਸਾਲ ਹੋ ਗਏ।
ਪਹਿਲੀ ਵਾਰ ਆਇਆ ਜੀ?
ਹਾਂਜੀ, ਬੁਖਾਰ ਚੜਿਆ ਸੀ ਪਹਿਲਾਂ ਇਹਨੂੰ।
ਅੱਛਾ।
ਜਦੋਂ ਦੌਰੇ ਫਿਰ 2-3 ਦਿਨ ਬੁਖਾਰ ਚੜਿਆ, ਉਸ ਤੋਂ ਬਾਅਦ ਲਗਾਤਾਰ ਬਹੁਤ ਦੌਰੇ ਪਏ, DMC ਦਾਖਲ ਰੱਖਿਆ, ਫਿਰ ਮਸਾਂ ਰਿਕਵਰ ਹੋਇਆ ਤੇ ਫਿਰ ਪਰ ਹੁਣ ਦੌਰੇ ਪੈ ਜਾਂਦੇ ਆ।
ਕਿੰਨੇ ਟਾਈਮ ਤੋਂ? ਨੋਟ ਕਰ ਲਿਆ ਨਾ ਸਾਰਾ?
7-8 ਸਾਲ, 19 ਸਾਲ ਦੀ ਉਮਰ ਹੈ ਜੀ।
ਹੁਣ ਹਾਂਜੀ, DMC ਤੋਂ ਹੀ ਚੱਲਦੀ ਆ।
7-8 ਸਾਲ ਤੋਂ ਦਵਾਈ ਚੱਲਦੀ ਹੈ ਕੋਈ ਦੌਰਿਆਂ ਦੀ?
ਅਸੀਂ ਪਿੱਛੋਂ ਦਵਾਈ ਵੀ ਲਿਆਂਦੀ ਸੀ ਜੀ, ਉਹ ਥੋੜ੍ਹਾ ਜਿਹਾ ਘੱਟ ਗਿਆ ਜੀ, ਦਿਮਾਗ 'ਚ ਹੋਰ ਹੀ ਤਰ੍ਹਾਂ ਦੀ।
ਇਹ ਦਿਮਾਗ ਇਹਦਾ ਐ ਹੋ ਜਾਂਦਾ ਵਾ ਥੋੜਾ ਜਿਹਾ ਟੈਨਸ਼ਨ ਜੀ ਲੈ ਜਾਂਦਾ।
ਹੁਣ ਥੋੜ੍ਹੀ ਟੈਨਸ਼ਨ ਆ ਗਈ ਦਿਮਾਗ 'ਚ, ਅੱਗੇ ਤਾਂ ਪਤਾ ਲੱਗ ਜਾਂਦਾ ਸੀ ਵੀ ਐਂ ਦਿਮਾਗ ਦੇ ਵਿੱਚ ਦੌਰਾ ਜਿਹਾ ਹੁੰਦਾ ਵਾ।
ਹੂੰ।
ਹੁਣ ਹੁਣ ਟੈਨਸ਼ਨ ਜਿਹੀ ਹੋਈ ਪਈ ਹੈ।
ਦਵਾਈਆਂ ਬਹੁਤ ਦਿੱਤੀਆਂ ਪਈਆਂ ਤੁਹਾਨੂੰ।
ਫਿਰ ਵੀ ਦੌਰਾ ਪੈ ਜਾਂਦਾ
ਇਹ ਕਿਆ ਖਾਣਾ?
ਇਹ ਰਾਤ ਨੂੰ ਇੱਕ ਆ, ਦੂਜੀ ਦਾ ਸਵੇਰੇ ਸ਼ਾਮ ਆ ਸਾਰੀਆਂ ਤੇ ਆ ਵੀ ਰਾਤ ਨੂੰ ਇੱਕ ਆ ਇਹ ਦਿਮਾਗ।
ਚਲੋ ਕੋਈ ਨਾ, ਮੈਂ ਦੇਖ ਲਿਆ ਜੀ, ਦੇਖਦਾ, ਪਤਾ ਲੱਗ ਗਿਆ। ਤਿੰਨ ਵਾਰੀ ਲਿਖ ਲਈ ਅੰਦਰ, 6 ਕੁ ਮਹੀਨੇ ਦਾ ਟਾਈਮ ਲਿਖ, ਉਹਦੇ ਵਿੱਚ ਵਿੱਚ ਠੀਕ ਹੋ ਕੇ ਦਵਾਈਆਂ ਛੱਡ ਦੂ। ਸੁੰਘ ਕੇ ਦਿਖਾ ਵੀ ਰਾਜੀ। ਪਹਿਲੀ ਵਾਰੀ ਆਇਆ ਤੂੰ, ਘੱਟੋ ਘੱਟ ਪਤਾ ਲੱਗੇ ਵੀ ਸਹੀ ਸੁੰਘੇਗਾ ਤੂੰ।
ਕਿਵੇਂ ਸੁੰਘਣੀ
ਉਂਗਲ ਨਾਲ ਵਿੱਚ
ਮੰਨ ਲਾ।
ਸਮਾਰ ਕੇ ਸੁੰਘ ਲਈ।
ਆ ਲੱਗ ਗਈ ਨਾ ਉਂਗਲ ਹੈਂ? ਆ ਫੜੋ, ਐਂ ਲਾਓ। ਇਹ ਤੋਂ ਬਾਅਦ
ਤਾਂ ਨੂੰ ਸਾਹ ਕਰ।
ਜਿਹੜਾ ਨੱਕ ਚੱਲਦਾ ਨਾ, ਉਹ ਪਾਸੇ ਨਾਲ ਵੱਧ ਸੁੰਘ। ਕੋਈ ਸਾਈਡ ਇਫੈਕਟ ਨਹੀਂ, ਮੈਂ ਆਮ ਹੀ ਸੁੰਘਦਾ ਨੂੰ, ਕੋਈ ਇਹਦਾ ਉਹ ਨਹੀਂ ਹੈਗਾ। ਉਂਗਲੀ ਬਾਹਲੀ ਲਵੇੜ ਲਈ ਰਾਜੇ ਤੂੰ, ਫਿਰ ਦਵਾਈ ਖਰਾਬ ਕਰੇਂਗਾ ਨਾ।
ਹਾਂ, ਤੇ ਇੱਥੇ ਬਾਹਲਾ ਲੱਗਿਆ।
ਦਵਾਈ
ਥੋੜੀ ਲਬੇੜ
ਆਏਂ ਸੁੰਘ ਲਾ, ਸੁੰਘ ਲਾ, ਸੁੰਘ ਲਾ।
ਖਿੱਚ ਆ, ਖਿੱਚ, ਹਾਂ ਖਿੱਚ ਲਾ, ਹੁਣ ਇਹਨੂੰ ਖਿੱਚ ਲਾ, ਔਖੀ ਬਣਦੀ ਆ ਦਵਾਈ।
ਦੂਜੇ ਪਾਸੇ ਨੂੰ ਖਿੱਚ ਹੁਣ।
ਮੈਂ ਤਾਂ ਪਾ ਦੂੰ।
ਹੈ ਤੈਨੂੰ।
ਹਾਂ, ਇੱਕ ਇਹ ਹੁਣ ਦੁਬਾਰਾ ਅਸੀਂ ਕਿੰਨਾ ਚਿਰ
ਬਸ ਬਸ।
ਨਾ ਤੂੰ ਥੱਲੇ ਕੱਢ ਕੇ ਆ ਹੈ ਜੀ।
ਹੈ ਜੀ? ਕਿੰਨਾ ਚਿਰ ਬਾਅਦ
ਨਹੀਂ ਪੈ ਕੇ ਰੱਖੋ।
ਨਾ ਰੱਖ ਲਓ।
ਤੁਸੀਂ ਜਦੋਂ ਇਹ ਦਵਾਈ ਖਤਮ ਹੋ ਗਈ ਨਾ,
ਘੱਟੋ ਘੱਟ ਤਾਂ ਫਿਰ ਲੱਗ ਜਾਣੇ ਜੀ ਇਹਦੇ 3 ਮਹੀਨੇ।
ਹਾਂ ਮੰਗਾ ਲਿਓ, ਜਾਂ ਕੋਈ ਲੋੜ ਪਈ ਵਿੱਚ ਦੀ ਆਹ ਨੰਬਰ ਤੇ ਦੱਸ ਦਿਓ, ਵਿਚਾਰ ਲੈ ਤੇ ਮੈਨੂੰ ਗੱਲ ਕਰ ਲਿਓ ਕੋਈ ਲੋੜ ਪਈ।
ਅੱਛਾ, ਇਹ ਦਵਾਈ 15 ਕੁ ਦਿਨਾਂ 'ਚ ਖਤਮ ਕਰਦੀ ਹੈ ਜਿਹੜੀ ਆ?
ਹਾਂ, ਛੱਡ ਦਿਓ ਜੀ 15 ਕੁ ਦਿਨਾਂ 'ਚ ਨਾ ਫਿਰ ਹੁਣ।
ਅੰਗਰੇਜ਼ੀ।
ਹਾਂ, ਅੰਗਰੇਜ਼ੀ ਛੱਡ ਦਿਓ।
ਅੰਗਰੇਜ਼ੀ ਨੂੰ ਪਹਿਲਾਂ ਇੱਕ ਗੋਲੀ ਕਰਦੀ ਜੀ ਹੁਣ ਜਾ ਹਫ਼ਤੇ ਬਾਅਦ ਫਿਰ ਉਹ ਵੀ ਕਰ, ਫਿਰ ਇੱਕ ਦਿਨ ਛੱਡ ਕੇ ਕਰ ਲਾਂਗੇ।
ਹਾਂ ਹਾਂ, ਛੱਡ ਦਿਓ। ਹਾਂ, ਉਹ ਵੀ ਛੱਡ ਦਿਓ। ਹਾਂਜੀ ਹਾਂਜੀ।
ਅੱਛਾ, ਜੇ ਕੋਈ ਬਾਈ ਦੀ ਵੀ ਐਵੇਂ ਪੈਂਦਾ ਜੀ ਫਿਰ?
ਖਿੱਚ ਜ਼ੋਰ ਨਾਲ ਅੰਦਰ।
ਜਦੋਂ ਪੈ ਗਿਆ ਨਾ, ਉਦੋਂ ਬਾਅਦ ਲਗਾਤਾਰ 3 ਵਾਰੀ ਸੰਘਾ ਦਿਓ 20 ਮਿੰਟ ਦੇ ਵਿੱਚ ਵਿੱਚ।
ਗਈ ਨੱਕ 'ਚ ਦਵਾਈ?
ਨੱਕ ਦੇ ਵਿੱਚ ਗਈ ਤਾਂ
ਚੰਗਾ ਡੂੰਘਾ ਸਾਹ ਖਿੱਚ ਕੇ ਜ਼ੋਰ ਨਾਲ ਅੰਦਰ
ਦੂਸਰੇ ਪਾਸੇ
ਹੋਰ
ਲਵੇ ਸਾਹ।
ਦੂਸਰੀ ਸਾਈਡ।
ਖਿੱਚ ਲਓ ਵੀਰੇ। ਨਹੀਂ ਨਹੀਂ, ਇਹਦੇ ਨਾਲ।
ਹਾਂ ਬਸ, ਹੋਰ ਕੋਈ ਨਹੀਂ ਕਰਨਾ, ਡਰਨਾ ਨਹੀਂ ਇਹ ਚੀਜ਼ ਤੋਂ।
ਬਸ ਥੋੜੀ ਦੂਰੀ ਚੱਲ, ਉਂਗਲ ਨਾਲ ਜ਼ੋਰ ਨਾਲ ਖਿੱਚ।
ਜਦੋਂ ਤੁਸੀਂ ਇਹਨੂੰ ਜਿੱਤ ਲਿਆ, ਉਦਣ ਇਹ ਬਿਮਾਰੀ ਹਾਰ ਗਈ ਬਸ। ਠੀਕ ਹੈ ਜੀ,
ਗਈ? ਹੁਣ ਉੱਪਰ ਨੂੰ ਹੋ ਗਈ।
ਇਹਨੂੰ ਮੂਹਰੋਂ ਫੁੱਲ ਜਿਹਾ ਲਵੇੜਿਆ ਕਰ ਬਸ।
ਗਈ ਹੈ ਜੀ ਬਸ।
ਹਾਂ,
ਆ ਚੱਕ ਲਓ ਜੀ ਦਵਾਈਆਂ, 3 ਵਾਰੀ ਆ, ਠੀਕ ਹੋ ਜੂ, ਡਰਨਾ ਨਹੀਂ।
ਜ਼ੋਰ ਜ਼ੋਰ ਨਾਲ ਖਿੱਚਣੀ ਸੀ।
ਪਰਹੇਜ ਦੱਸ ਦਿੰਦੇ ਆ ਤੁਹਾਨੂੰ।
ਠੀਕ ਹੈ ਜੀ।
ਮੀਟ, ਆਂਡਾ, ਸ਼ਰਾਬ,
ਇਹ ਤਾਂ ਕਮਰ ਤੇ ਪਿਆ ਇਹਦਾ ਤਾਂ।
ਪਰਫਿਊਮ ਤੋਂ ਬਚਾਇਓ ਜੀ,
ਡਰਿੰਕ ਨਹੀਂ, ਪਰਫਿਊਮ ਨਹੀਂ, ਕਿਚਨ
ਅੱਛਾ।
ਤੇ ਜਿਹੜੇ ਸੌਫਟ ਡਰਿੰਕ ਆ, ਕੋਕਾ ਕੋਲੇ ਵਗੈਰਾ, ਫਿਰ ਇਹ ਨਾ ਪੀਣ ਦਿਓ।
ਨਹੀਂ।
ਅੱਛਾ ਜੀ।
ਤੇ ਨਾਲੇ ਕਿਚਨ ਦਾ ਤੜਕਾ ਬਿਲਕੁਲ ਨੇੜ ਦੀ ਬਣਾ ਲੰਘੇ ਜਿੱਥੇ ਲੱਗਦਾ।
ਇਹ ਨਾ ਲੱਗੇ।
ਅੱਛਾ ਜੀ।
ਵਿਆਹਾਂ ਸ਼ਾਦੀਆਂ ਵਾਲੀਆਂ ਉਹ ਚੀਜ਼ਾਂ 'ਚ ਹਲੇ ਤਾਂ ਬਚਾਅ ਰੱਖੋ ਉੱਥੇ ਫਿਰ ਵੀ।
ਤਲੀਆਂ।
ਹਾਂ
ਅੱਛਾ ਜੀ। ਤਲੀਆਂ ਤਾਂ ਅੱਗੇ ਵੀ ਨਹੀਂ ਖਾਂਦਾ ਬਾਹਲੀਆਂ ਤੇ ਬੰਦ ਕਰਾਈਆਂ ਹੋਈਆਂ।
ਬਸ ਉਹ ਸਮੈਲ ਵਾਲੀਆਂ ਚੀਜ਼ਾਂ ਤੋਂ ਬਚਾਓ ਜੀ।
ਅੱਛਾ ਜੀ, ਤੇ ਠੰਡਾ ਠੁੰਡਾ ਨਹੀਂ ਪੀਣਾ ਹੈ?
ਨਾ ਨਾ, ਬਿਲਕੁਲ ਨਹੀਂ ਪੀਣਾ ਜੀ। ਠੰਡਾ ਕਾਹਦਾ ਹੁੰਦਾ?
ਹਾਂਜੀ।
ਠੰਡਿਆਈ ਹੁੰਦੀ ਸੀ ਪੁਰਾਣੇ ਜ਼ਮਾਨੇ 'ਚ, ਕੋਈ ਮਿੱਠੀ ਲੱਸੀ, ਕੋਈ ਨਿੰਬੂ ਪਾਣੀ। ਇਹਦੇ 'ਚ ਕੀ ਆਪਾਂ ਠੰਡਾ ਸਾਰੇ ਕਹੀ, ਕੀ ਠੰਡਾ ਇਹਦੇ 'ਚ?
ਹਾਂਜੀ।
ਕੈਮੀਕਲ ਆ ਸਾਰੇ।
ਹਾਂਜੀ।
ਤੁਸੀਂ ਟੋਇਲਟ ਸਾਫ਼ ਕਰੋ ਕੋਕ ਨਾਲ, ਉਹ ਹੋ ਜਾਂਦਾ।
ਤੇ ਹਜੇ ਆਹ ਦਵਾਈਆਂ ਨਾ ਛੱਡੀਏ, ਫਿਰ ਲਈ ਚੱਲੀਏ ਨਾਲ?
ਨਾ ਹਲੇ ਨਾ ਛੱਡੋ ਜੀ, ਮੈਂ ਆਪੇ ਛਡਾਊਂਗਾ। ਮਹੀਨੇ ਬਾਅਦ ਤੁਸੀਂ ਕਾਲ ਲਾਇਓ, ਤੁਹਾਨੂੰ ਛਡਾਵਾਂਗੇ, ਫਿਰ ਦੱਸਾਂਗੇ ਤੁਹਾਨੂੰ ਹੌਲੀ ਹੌਲੀ ਕਿਹੜੀ ਕਿਹੜੀ ਕਿਵੇਂ ਛੱਡਣੀ ਆ, ਸਾਰੀਆਂ ਛਡਾ ਦਾਂਗੇ।
ਅੱਛਾ ਜੀ।
6 ਮਹੀਨਿਆਂ 'ਚ ਬੰਦਾ ਤੁਹਾਡਾ ਤੰਦਰੁਸਤ ਹੋ ਜੂ ਮੁੰਡਾ।
ਠੀਕ ਹੈ।
ਠੀਕ ਹੈ, ਸਾਰਾ ਕੁਝ ਛੁੱਟ ਜੂਗਾ।
ਬਹੁਤ ਟੈਨਸ਼ਨ ਰਹਿੰਦੀ ਹੈ।
ਆ ਟੈਨਸ਼ਨ ਵੀ ਇਹਦੇ ਘੱਟ ਜੂਗੀ, ਕੋਈ ਨਾ।
ਐ ਦਿਮਾਗ 'ਚ ਤੇ ਟੈਨਸ਼ਨ ਲੈ ਲੈਂਦਾ ਇਹ, ਐਂ ਹੀ ਬਸ ਫਿਰ ਚੁੱਪ ਕਰ ਜਾਂਦਾ, ਫਿਰ ਕਹਿ ਦਿੰਦਾ ਮੰਮੀ ਮੇਰਾ ਜੀਅ ਨਹੀਂ ਕਰਦਾ ਜਾਣ ਨੂੰ, ਨਹੀਂ ਜੀਅ ਕਰਦਾ ਮੇਰਾ।
ਨਾ ਨਾ, ਇਹ ਨਹੀਂ ਸੋਚਣਾ ਚੰਗਾ, ਇਹ ਦਵਾਈਆਂ ਦਾ ਅਸਰ ਹੈ ਜੀ ਜਿਹੜਾ ਆਹ ਗੱਲਾਂ ਸੋਚਦਾ ਹੈ।
ਹਾਂਜੀ। ਤੇ ਵੀ ਹਾਂਜੀ, ਐ ਹੋ ਜਾਂਦਾ ਵਾ।
ਹਾਂ, ਸਟੇਰੋਇਡ ਹੁੰਦੇ ਨੇ।
ਤੇ ਇਹ ਤਿੰਨ ਵਾਰੀ ਦਿਹਾੜੀ ਚ ਸੁੰਘਣੀ ਹੈ?
ਤਿੰਨ ਵਾਰੀ।
ਅੱਛਾ। ਠੀਕ।
ਚੰਗਾ ਜੀ, ਬੈਠੋ।
ਠੀਕ ਹੈ, ਠੀਕ ਹੈ, ਇਹ ਰੱਬ ਭਲਾ ਕਰਨਾ।
ਦਲਜੀਤ ਕੌਰ ਜੀ।
ਦਲਜੀਤ ਕੌਰ।
ਬੈਠੋ।
ਹਾਂਜੀ, ਪਹਿਲੀ ਵਾਰੀ ਆਇਆ ਸੀ ਤੇ ਇਹਨਾਂ ਨੇ ਨਾ ਤੜਕੇ 5 ਵਜੇ ਅੱਜ ਪੈ ਗਿਆ, ਸਾਰੇ ਭੰਡ ਮੰਗਦੇ ਇਹਦਾ ਮੂੰਹ ਵੀ ਇਹਦਾ।
ਪਹਿਲੀ ਵਾਰ ਆਏ ਹੋ?
ਹਾਂਜੀ।
ਇਹਨੂੰ ਗੁੜੀਆ ਨੂੰ ਕਿੰਨੇ ਟਾਈਮ ਤੋਂ ਪੈਂਦਾ?
ਇਹਨੂੰ ਹੋ ਗਿਆ ਜਦੋਂ 2 ਸਾਲ ਹੋ ਗਏ ਮੈਨੂੰ, 2-2.5 ਸਾਲ ਹੋ ਗਏ। ਸਾਨੂੰ ਪਹਿਲਾਂ ਪਤਾ ਨਹੀਂ ਸੀ ਲੱਗਦਾ।
ਅੱਛਾ, 2-2.5 ਸਾਲ ਹੀ। ਅੰਗਰੇਜ਼ੀ ਦਵਾਈ ਕੋਈ?
ਪਹਿਲਾਂ ਤਾਂ ਕੀ ਤਾਂ ਦਵਾਈ ਸੀ, ਫਿਰ ਮੈਂ ਬੰਦ ਕਰ ਦਿੱਤੀ, ਉਹਦੇ ਨਾਲ ਆਰਾਮ ਨਹੀਂ ਆਇਆ। ਹੁਣ ਤਾਂ ਦਵਾਈ ਕਿਤੇ ਨਹੀਂ ਚੱਲਦੀ।
ਕੋਈ ਨਹੀਂ,
ਤੇ ਹੋਇਆ ਇਹਨੂੰ ਉਦੋਂ ਹੀ ਆ ਜਦੋਂ ਇਹਨੂੰ ਮੈਂਸਿਸ ਆਉਣੀ ਸੀ।
ਉਹ ਕੋਈ ਗੱਲ ਨਹੀਂ ਜੀ,
ਜਾਂ ਇਹ ਮਗਰੋਂ ਹੋ ਜਾਂਦੀ ਹੈ ਜਾਂ ਇਹ ਪਹਿਲਾਂ ਹੋ ਜਾਂਦੀ, ਜਦੋਂ ਉਹ ਚੀਜ਼ ਆਉਣੀ ਹੁੰਦੀ ਆ ਡੇਟ।
ਕੋਈ ਨਾ, ਕੋਈ ਨਾ।
ਤੇ ਇਹਨੂੰ ਆਪਦਾ ਪਤਾ ਨਹੀਂ ਲੱਗਦਾ ਬਿਲਕੁਲ ਵੀ।
ਹਟ ਜੂ ਜੀ, ਠੀਕ ਹੋ ਜੂਗਾ। 6 ਕੁ ਮਹੀਨੇ ਤਾਂ ਲੱਗਦੇ ਆ ਇਹਨੂੰ ਗੁੜੀਆ ਨੂੰ। ਇਹਨੂੰ 4 ਕੁ ਵਾਰੀ ਦਵਾਈ ਸੰਘਾਓ, ਜਦੋਂ ਇਹ ਖਤਮ ਹੋ ਗਈ ਫਿਰ ਦੁਬਾਰਾ ਆਪਾਂ ਸਾਰਾ ਸਿਸਟਮ ਬਦਲ ਕੇ ਸੰਘਾਵਾਂਗੇ। ਹੁਣ ਇਹਦੇ 4 ਵਾਰੀ ਸੰਘਾਓ, ਸੰਘਾ ਕੇ ਦਿਖਾ ਦਿਓ ਸਾਨੂੰ।
ਆਪੇ ਸੁੰਘ ਲੈ।
ਦੇਖੋ ਤੇ ਉਂਗਲ ਵੇਖ ਲੈ।
ਕਿ ਮੈਂ ਆਪਣੀ
ਹਾਂ, ਚੀਚੀ ਲਵੇੜੋ ਤੁਸੀਂ, ਛੋਟੀ ਉਂਗਲ ਇਹਦੇ ਗੁੜੀਆ ਦੇ ਨੱਕ 'ਚ ਨਹੀਂ ਵੱਟੀ ਪੈਣੀ।
ਨਹੀਂ ਲੱਗ
ਅੰਦਰ ਨੂੰ ਖਿੱਚ
ਚੱਲਦਾ ਕਿਹੜੇ ਪਾਸੇ ਦਾ ਨੱਕ ਆ? ਪਹਿਲਾਂ ਉਹ 'ਚ ਪਾਇਆ ਕਰੋ।
ਖਿੱਚ ਖਿੱਚ ਅੰਦਰ ਨੂੰ ਖਿੱਚ।
ਨਾ ਸਮਾਰ ਕੇ ਨਹੀਂ ਸੁੰਘੇ, ਗੱਲ ਬਣਨੀ ਨਹੀਂ ਇੰਨੇ ਨਾਲ।
ਜ਼ੋਰ ਦੀ ਲਾਓ।
ਇਹਦੇ ਵਿੱਚ ਨੂੰ ਕਰ ਲਾ ਉਂਗਲੀ ਨੂੰ, ਨੱਕ ਦੇ
ਉਂਗਲੀ ਵਿੱਚ।
ਨੱਕ ਕਿਹੜੇ ਪਾਸੇ ਦਾ ਚੱਲਦਾ ਰਾਜੇ?
ਵਿੱਚ ਕਰਕੇ
ਚੱਲਦਾ ਕਿੱਧਰੋਂ? ਦੋਨੇ ਤੋਂ ਲੱਗਦੀ ਨਹੀਂ ਨਾ ਦਵਾਈ, ਨਹੀਂ ਲੱਗਦੀ, ਨਹੀਂ ਲੱਗਦੀ।
ਦੋਵੇਂ ਚੱਲਦੇ ਆ। ਨਾ ਲੱਗੀ ਤਾਂ ਪਈ ਆ ਜੀ, ਇਹਦੇ ਨੱਕ 'ਚ ਅੰਦਰ ਕਰੋ ਨਾ ਤੁਸੀਂ। ਮੈਂ ਤਾਂ ਹੁਣ ਤਜਰਬਾ ਮੇਰਾ, ਮੈਂ ਤਾਂ ਖਿੱਚ ਲੈਣਾ ਹੁਣ।
ਆਪ ਕਹੋ ਨਹੀਂ, ਤੁਹਾਨੂੰ ਸਹੀ ਲੱਗਦਾ।
ਖਿੱਚ ਖਿੱਚ
ਦੱਬ ਕੇ ਖਿੱਚ।
ਅੰਦਰ ਨੱਕ 'ਚ ਘਸਾ ਦਿਓ, ਜੇ ਨਹੀਂ ਖਿੱਚਦੀ ਤਾਂ ਨੱਕ ਦੇ ਵਿੱਚ ਪਾ ਕੇ ਘਸਾ ਦਿਓ।
ਤੇ ਖਿੱਚ ਲਾ ਤਾਂ ਨੂੰ।
ਜ਼ੋਰ ਨਾਲ ਖਿੱਚ ਸਾਹ ਅੰਦਰ ਨੂੰ ਜੀ।
ਇਹਦੀ ਉਂਗਲ ਲਵਾਓ ਜੀ, ਇਹਦੀ ਉਂਗਲ।
ਚੱਲ ਤੂੰ ਆਪਣੀ ਲਾ।
ਆਪਦੇ ਉਂਗਲ ਲਾਵੇ ਨਾ ਮਾੜੀ ਜਿਹੀ, ਉਹ ਪਤਲੀ ਉਂਗਲ ਲਾ ਆਪਣੇ।
ਬਾਹਲੀ ਨਾ ਦਵਾਈ ਖਿੱਚ ਪੁੱਤ, ਖਰਾਬ ਹੋਊ ਦਵਾਈ। ਹਾਂ ਚੱਲ ਖਿੱਚ ਲੈ।
ਚਲੋ।
ਚੱਲ
ਹਾਂ
ਹਾਂ, ਇਧਰਲੇ ਪਾਸੇ ਵੀ ਲਾ ਦੇ।
ਸਾਹ ਲੈ।
ਇੱਧਰ ਵੀ ਐਂ ਲਾ ਦੇ, ਫਿਰ ਜਿਹੜਾ ਨੱਕ ਚੱਲਿਆ ਕਰੂ ਇੱਧਰਲੇ 'ਚ ਵੀ ਲਵਾਓ ਜੀ, ਖਬਰਾਂ ਕਿਹੜਾ ਚੱਲਦਾ।
ਚੱਲ, ਐਂ ਜੋ ਅੰਦਰ ਨੂੰ ਸਾਹ ਖਿੱਚ ਲੈ ਬਸ, ਖਿੱਚ ਲੈ ਅੰਦਰ ਨੂੰ।
ਹਾਂ ਗਈ ਨੱਕ ਤੱਕ ਰਾਜੇ।
ਬਸ ਖਿੱਚ ਅੰਦਰ ਨੂੰ ਜ਼ੋਰ ਨਾਲ।
ਇੱਕ ਆਹ ਜਿਹੜੇ ਇਹਦੇ ਕੰਨ 'ਚ ਪਵਾਏ ਆ ਨਾ, ਨੋਰਮਲ ਪਾ ਦਿਓ ਜੀ। ਇਹ ਜਿਹੀ ਸ਼ੇਪ ਦੀਆਂ ਚੀਜ਼ਾਂ ਪਾਉਣੀਆਂ ਮਾੜੀਆਂ ਹੁੰਦੀਆਂ ਨੇ, ਜਿਹੜੇ ਆਮ ਗੋਲ ਹੋਣ ਉਹ ਪਾ ਦਿਓ। ਬਸ ਠੀਕ ਆ ਜੀ, ਦੱਸਤਾ ਪਰਹੇਜ਼ ਇਸ ਤਾਂ ਦੱਸ ਦੇਣਾ।
ਨਹੀਂ ਖਾਣਾ ਦੱਸ ਨਾਲ ਪਰਹੇਜ਼ ਠੀਕ ਹੈ ਰੱਖਿਓ।
ਹਾਂਜੀ, ਕੀ ਹੋਰ?
ਹਾਂ, ਪਰਫਿਊਮ ਨਹੀਂ ਲਗਾਉਣਾ, ਕਿਚਨ 'ਚ ਨਹੀਂ ਜਾਣਾ ਹੈਗਾ, ਠੀਕ ਹੈ।
ਹਾਂਜੀ, ਪਰਫਿਊਮ ਤੋਂ ਬਚਣਾ ਜੀ।
ਡਰਿੰਕ ਨਹੀਂ ਕੋਈ ਵੀ, ਜਿਵੇਂ ਆਪਾਂ ਕੋਕ ਵਗੈਰਾ ਪੀਂਦੇ ਹਾਂ, ਲਿਮਕਾ ਵਗੈਰਾ, ਸਾਰਾ ਕੁਛ ਬੰਦ।
ਮੈਂ ਤੀਜੀ ਵਾਰ ਆਇਆ ਜੀ, ਮੈਨੂੰ ਥੋੜਾ ਇੱਕ ਦਿਨ ਦਵਾਈ ਮੈਂ ਕਿ ਲੇਟ ਹੋ ਗਿਆ ਥੋੜਾ ਝੋਨਾ ਝੋਨਾ ਲਾਓ।
ਆ ਤੂੰ ਪਹਿਲਾਂ ਪਹਿਲਾਂ ਆ ਗੱਡੀ ਖੜੀ
ਜਦੋਂ ਗੱਲ
ਹਾਂਜੀ,
ਤੇਰੀ।
ਕਾਹਦੀ ਆ ਜੀ?
ਉਦੋਂ ਆਏ। ਹਾਂਜੀ,
ਨੇੜੇ ਦੇ
4 ਵਜੇ
ਤੁਸੀਂ ਬਹਿ ਜਾਓ ਉੱਧਰ, 2 ਮਿੰਟ ਬਾਅਦ ਦਿੰਦੇ ਹਾਂ ਤੁਹਾਨੂੰ, ਬੈਗ ਹੀ ਦਿੰਦੇ ਆ ਤੁਹਾਨੂੰ।
11 ਵਜੇ ਪਹਿਲਾਂ 3 ਘੰਟਿਆਂ ਬਾਅਦ। ਪਹਿਲਾਂ ਆ ਜਾਓ ਤੁਸੀਂ ਇੱਧਰ।
ਜਾ ਸਕਦੇ
ਹਾਂਜੀ ਹਾਂਜੀ ਹਾਂਜੀ।
ਇਹਨਾਂ ਵਾਸਤੇ ਇਹਨਾਂ ਦੇ ਵਾਸਤੇ ਚਾਹੀਦਾ।
ਕਰਮ ਕਮਲਜੀਤ ਆਓ ਜੀ।
ਬਸ ਠੀਕ ਹੈ, ਲੈ ਜਾਓ।
ਹਾਂ, ਪਿਛਲੇ ਸ਼ਨੀਵਾਰ ਤੁਸੀਂ ਬੁਲਾਇਆ ਸੀ, ਉਦੋਂ ਮੈਂ ਆਉਣਾ ਸੀਗਾ। ਉਦੋਂ ਮੈਨੂੰ ਦੌਰਾ ਜਿੱਦਾਂ ਪਿਆ ਗਿਆ ਸੀ ਜ਼ਿਆਦਾ। ਤੇ ਇੱਕ ਮੈਂ ਕੱਲ੍ਹ ਜਦੋਂ ਮਹਾਰਾਜ ਦੇ ਪ੍ਰਕਾਸ਼ ਕਰਨ ਲੱਗੀ ਸੀ, ਉਦੋਂ ਹੋਇਆ ਥੋੜ੍ਹਾ, ਤੇ ਇੱਦਾਂ ਵਿੱਚ ਵਿੱਚ ਹੁਣ ਵੀ ਮੈਂ ਦਵਾਈ
ਕਿੰਨਾ ਟਾਈਮ ਹੋ ਗਿਆ ਦਵਾਈ ਲੈਂਦਿਆਂ ਨੂੰ ਆਪਣੇ ਕੋਲ?
4-5 ਮਹੀਨੇ ਹੋ ਗਏ।
ਕਿੰਨੀ ਤਰੀਕ ਨੂੰ ਆਏ ਸੀ ਕਰੋ?
ਅੰਗਰੇਜ਼ੀ ਕੋਈ ਚੱਲਦੀ ਹੈ ਜੀ?
ਹੁਣ ਉਹ ਨਹੀਂ ਖਾਂਦੀ। ਖਾਧੀ ਨਹੀਂ ਕਦੇ।
ਕਿੰਨੀ ਤਰੀਕ ਨੂੰ ਆਏ ਸੀ ਤੁਸੀਂ ਪਹਿਲਾਂ?
ਮਹੀਨਾ ਮਹੀਨੇ ਬਾਅਦ ਆਏ ਹਾਂ ਹੁਣ ਅਸੀਂ।
ਕਿੰਨੇ ਟਾਈਮ ਬਾਅਦ ਹੋਇਆ?
ਮਹੀਨੇ ਬਾਅਦ ਹੀ ਆਈ।
ਕਿੰਨੇ ਟਾਈਮ ਬਾਅਦ ਪਿਆ ਦੌਰਾ ਇਹਨੂੰ?
ਮੈਨੂੰ 4 ਮਹੀਨੇ ਪਿਆ।
ਇਹਨੂੰ 4 ਮਹੀਨਿਆਂ ਬਾਅਦ ਪਿਆ। ਪਹਿਲਾਂ ਮਾੜਾ ਮਾੜਾ ਜਿੱਦਾਂ ਪੈਂਦਾ ਰਿਹਾ ਵਾ।
ਮਾਮੂਲੀ ਜਿਹਾ ਸੀ, ਨਹੀਂ ਹੁਣ ਤਕਰੀਬਨ 4 ਕੁ ਮਹੀਨੇ ਬਾਅਦ ਪਿਆ ਮੈਨੂੰ।
ਹਾਂ, ਫਰਕ ਆ ਅੱਗੇ ਨਾਲੋਂ?
ਫਰਕ ਕਾਫੀ ਆ।
ਫਰਕ ਆ ਬਹੁਤ।
ਦਵਾਈ ਕਿੰਨੀ ਵਾਰ ਸੁੰਘਦੇ ਹੋ ਜੀ ਤੁਸੀਂ ਸੁੰਘਣ ਵਾਲੀ?
ਮੈਂ ਅੱਗੇ ਤਿੰਨ ਟਾਈਮ ਸੀ, ਮੈਨੂੰ ਅੰਕਲ ਨੇ ਕਿਹਾ ਸੀ ਜਿੱਦਾਂ ਤੂੰ ਹੁਣ ਇੱਕ ਟਾਈਮ ਹੋਰ ਘਟਾ ਦੇ। ਮੈਂ ਕੱਲ ਮੈਂ ਦੋ ਟਾਈਮ ਘਟਾਇਆ, ਕੱਲ ਮੈਂ ਦੋ ਟਾਈਮ ਸੁੰਘੀ ਜਿੱਦਾਂ।
ਹੁਣ ਬ੍ਰੇਕ ਨਹੀਂ ਹੁੰਦਾ ਤੁਸੀਂ ਕਿੰਨੇ ਤਰੀਕ ਨੂੰ ਆਏ ਹੋ?
ਤੁਸੀਂ ਇੱਕ ਕੰਮ ਕਰੋ ਜੀ, ਇੱਕ ਹਫ਼ਤਾ ਦਵਾਈ ਸੁੰਘਣੀ ਨਹੀਂ ਹੈਗੀ ਜਮੇ।
ਹਾਂਜੀ।
ਹਾਂ, ਹਫ਼ਤੇ ਬਾਅਦ ਨਾ ਤੀਜੇ ਦਿਨ ਸੁੰਘਣੀ ਸ਼ੁਰੂ ਕਰੋ, ਕਿਉਂਕਿ ਇੰਨੇ ਮਹੀਨੇ ਖਾ ਲਈ, ਹੁਣ ਤੁਹਾਡੀ ਦਵਾਈ ਛੁੱਟ ਜੂ, ਫਿਰ ਦੌਰੇ ਵੀ ਨਹੀਂ ਪੈਣਗੇ ਕਦੇ।
ਮੈਂ ਦੂਜੇ ਕੁ ਮਹੀਨੇ ਦੀ ਜਿੱਦਾਂ ਹੋਈ ਸੀ ਐਂਡ 'ਚ, ਉਦੋਂ ਬਾਅਦ 'ਚ ਮੈਂ ਹਾਂ ਪਿਛਲੇ ਸ਼ਨੀਵਾਰ ਚਾਲੂ ਕਰੀ।
ਹੂੰ। ਬਸ ਇਹ ਇੰਡੀਕੇਸ਼ਨ ਹੁੰਦਾ ਜੀ ਛੱਡਣ ਦਾ, ਦਵਾਈ ਹੁਣ ਨਹੀਂ ਪੈਣਗੇ, ਬਸ ਦਵਾਈ ਛੱਡ ਦਿਓ।
ਤੇ ਹੁਣ ਮੈਂ ਅੱਜ ਇੱਕ ਟਾਈਮ ਸੁੰਘੀ ਆ ਥੋੜੀ ਜਿਹੀ।
ਹਾਂ, ਬੱਸ 'ਚ ਹੋ ਗਿਆ ਸੀ ਇਹਨੂੰ ਮਾੜਾ ਮਾੜਾ ਜਿੱਦਾਂ।
ਨਾ ਦਵਾਈ ਬੰਦ ਕਰ ਦਿਓ ਜੀ, ਫਿਰ ਹਟੂਗਾ।
ਅੱਛਾ।
ਦਿਮਾਗ ਸਹੀ ਹੋ ਗਿਆ ਹੁਣ, ਜਦੋਂ ਆਪਾਂ ਹੋਰ ਉਹਨੂੰ ਓਵਰਡੋਜ਼ ਹੋ ਜਾਂਦਾ ਫਿਰ ਬਾਅਦ ਚ ਨਾ, ਤਾਂ ਪਿਆ ਇਹ।
ਅੱਛਾ, ਠੀਕ ਠੀਕ।
ਠੀਕ ਹੈ ਜੀ। ਤੇ ਹੁਣ ਮੈਂ ਹੁਣ ਨਾ ਸੁੰਘਾਂ ਬੰਦ ਕਰਾਂ?
ਇਹਨੂੰ ਹਾਂ, ਕੋਈ ਕਾਲ ਆਈ ਇਹਨਾਂ ਦੀ, ਦੱਸ ਦਿਓ ਇਹਨਾਂ ਨੂੰ ਵੀ। ਫਿਰ ਤੀਜੇ ਦਿਨ ਸੁੰਘ ਲਿਆ ਕਰਨਗੇ ਇੱਕ ਹਫ਼ਤੇ ਬਾਅਦ। ਲਿਖ ਦੇ ਸਤਿੰਦਰ, ਹਫ਼ਤੇ ਬਾਅਦ ਤੀਏ ਜਾਂ ਚੌਥੇ ਦਿਨ।
ਠੀਕ ਹੈ।
ਦਵਾਈ ਤਕਰੀਬਨ ਛੁੱਟ ਗਈ ਹੁਣ, ਜਦੋਂ ਛੱਡੋਗੇ ਦੌਰੇ ਨਹੀਂ ਪੈਣਗੇ ਮੁੜ ਕੇ ਤੱਕ।
26 ਚਾਰ ਨੂੰ ਆਏ ਹੋਏ ਹੋ ਤੁਸੀਂ।
ਹਫ਼ਤੇ ਵਿੱਚ
ਕਿਹੜੇ ਮਹੀਨੇ? ਦੂਜੇ ਮਹੀਨੇ?
ਚੌਥੇ ਮਹੀਨੇ ਚ ਆਏ ਹੋ।
ਨਹੀਂ, ਚੌਥੇ ਮਹੀਨੇ। ਨਹੀਂ, ਚੌਥੇ ਮਹੀਨੇ ਉਦੋਂ ਮਤਲਬ ਜਦੋਂ ਸ਼ੁਰੂ ਕੀਤੀ ਤੇ ਮੈਂ।
ਉਹ ਦੂਸਰੇ ਚ ਆਏ ਹੋਏ ਹੋ।
ਹਫ਼ਤੇ 'ਚ ਕਿੰਨੀ ਵਾਰ ਜਿੱਦਾਂ ਸੁੰਘਣਾ ਦਵਾਈ?
ਹਾਂ, ਹਫ਼ਤੇ ਬਾਅਦ ਸੁੰਘ ਲਿਆ ਕਰਾਂ ਇੱਕ ਵਾਰੀ।
ਹਫ਼ਤੇ ਬਾਅਦ ਫਿਰ ਚੌਥੇ ਦਿਨ ਸੁੰਘ ਲਈ, ਕਦੇ ਪੰਜਵੇਂ ਦਿਨ ਸੁੰਘ ਲਈ, ਐਂ ਕਰਿਓ।
ਅੱਛਾ।
ਇੱਕ ਹਫ਼ਤਾ ਤਾਂ ਹੁਣ ਸੁੰਘੋ ਹੀ ਨਾ ਇਹਨੂੰ।
ਅੱਛਾ, ਠੀਕ ਹੈ।
ਹਾਂਜੀ,
ਇੰਨੀ ਹੈ ਮੇਰੇ ਕੋਲ ਪਈ।
ਬਹੁਤ ਪਈ ਆ, ਬਹੁਤ ਛੁੱਟ ਗਈ ਦਵਾਈ, ਸਰ ਜਾਣਾ। ਦਵਾਈ ਛੁੱਟ ਗਈ, ਜੇ ਕੋਈ ਲੋੜ ਪਈ ਫੋਨ ਤੇ ਪੁੱਛ ਲਿਓ।
ਮੰਮੀ ਤੇ ਬਾਅਦ ਚ ਲਈ।
ਹੈਂ?
ਮੰਮੀ ਦੀ ਬਾਅਦ ਚ ਲਈ, ਮੰਮੀ ਦੀ ਛਾਤੀ ਜੀ ਜਿੱਦਾਂ
ਹਾਂ, ਬਹਿ ਜਾਓ, ਬਸ 2 ਕੁ ਮਿੰਟ ਹੀ ਬਹਿ ਜਾਓ ਜੀ, ਬਸ ਆਹ ਹੁਣ ਇੱਕ
ਠੀਕ।
ਦਿਲਪ੍ਰੀਤ ਬੈਠੋ
ਆਹ ਮੁੰਡਾ ਇੱਕ ਰਹਿ ਗਿਆ ਬਸ। ਕਿਵੇਂ ਆ ਬਈ, ਕਿਵੇਂ ਆ?
ਹਾਂਜੀ, ਕੱਲ੍ਹ ਹੋ ਗਏ ਠੀਕ।
ਦਵਾਈ ਹੈਗੀ ਆ?
ਨਾ, ਥੋੜ੍ਹੀ ਜਿਹੀ ਆ।
ਅੱਛਾ,
ਫਿਰ ਕੱਲ੍ਹ ਤਾਂ ਠੰਡੇ ਵੀ ਪੀਤੇ ਨੇ ਯਾਰ ਤੂੰ, ਇਹ ਕੀ ਗੱਲ ਕੋਈ ਸੀ? ਤੁਹਾਨੂੰ ਪਹਿਲਾਂ ਤੈਨੂੰ ਦੱਸਿਆ ਨਹੀਂ ਸੀਗਾ ਵੀ ਠੰਡੇ ਮਾੜਾ ਜ਼ੁਬਾਨ ਤੇ ਵੀ ਕੰਟਰੋਲ ਰੱਖ। ਕੱਲ ਠੰਡੇ ਪੀਤੇ ਨੇ ਜੀ ਮੇਰੇ ਸਾਹਮਣੇ।
ਮਾੜੀ ਗੱਲ ਆ, ਜਦੋਂ ਬੰਦ ਕਰਾਇਆ ਫਿਰ ਠੀਕ ਕਿਵੇਂ ਰਾਜੇ ਹੋਵੇਂਗਾ?
ਫਿਰ ਹੁਣ ਤਾਂ ਦੂਜੀ ਫਿਰ ਮੈਨੂੰ ਜੁੱਤੀ ਲਾਉਣੀ ਪਊਗੀ ਕਿਹੜਾ ਘਰੇ ਇਹਨਾਂ
ਜੀ
ਤੇ ਭਾਈ ਨਾਲ ਠੀਕ ਹੋਵੇਗਾ।
ਦੇ।
ਜੀ ਕਰਦਾ ਨਿੰਬੂ ਪਾਣੀ ਪੀ ਲਾ,
ਨਹੀਂ, ਨਿੰਬੂ ਪਾਣੀ, ਨਿੰਬੂ ਹੈਗੇ ਸੀ ਮੇਰੇ ਕੋਲ, ਮੈਨੂੰ ਕਹਿੰਦਾ ਤੂੰ ਨਿੰਬੂ ਪਾਣੀ ਬਣਾ ਕੇ ਦੇ।
ਹੋਰ ਮਿੱਠੀ ਲੱਸੀ ਬਣਾ ਕੇ ਪੀ ਲਾ। ਇਹਨਾਂ ਨੇ
ਤੂੰ ਆਪ ਬਣਾ ਕੇ ਲਿਆ। ਨਹੀਂ, ਮੈਂ ਤਾਂ ਮੇਰੇ ਨਾਲ ਤਾਂ ਕੰਮ ਤੇ ਜਾਂਦੇ ਨੇ ਜੀ ਇਹ।
ਦਿਓ ਇਹਨੂੰ ਪੁੜੀ ਦੇ
ਤਾਂ ਇੱਕ ਦਿਨ ਮੈਨੂੰ ਰਾਤ ਨੂੰ ਮਿਲਿਆ ਇਹ ਪੰਪ ਤੇ, ਇਹਨੂੰ ਮੈਂ ਉੱਦਾਂ ਹੀ ਪੁੱਛਿਆ,
ਬੱਚਿਆਂ ਨੂੰ ਪਤਾ ਪਿਆਰ।
ਹਾਂ,
ਮੈਂ ਖਾਂਦਾ ਤਾਂ ਨਹੀਂ ਕੁਛ? ਕਹਿੰਦਾ ਨਹੀਂ ਜੀ, ਕੁਛ ਨਹੀਂ ਖਾਂਦਾ।
ਵਿਆਹ ਅਸੀਂ ਤਾਂ ਹੈ ਹੀ ਵਿਆਹ 'ਚ ਜਾਂਦੇ ਜੀ ਰੋਜ਼।
ਜੇ ਕੋਈ ਦੇਖ ਕੁਛ ਨਹੀਂ, ਉਹ ਜਿਹੜੇ ਬੰਦ ਕੀਤੇ ਆ ਪਰਹੇਜ ਰੱਖਣਾ ਪਊਗਾ ਜੇ ਠੀਕ ਹੋਣਾ।
ਉਹ ਤਾਂ ਤੁਸੀਂ ਮੈਨੂੰ ਸਮਝਾਓ ਫਿਰ ਵੀ ਤੁਸੀਂ ਮੈਂ ਲਾਊਗਾ।
ਇਹਨੂੰ ਦੱਸ ਦੇ ਸਾਰਾ ਕੁਛ।
ਬਸ ਪਰਹੇਜ਼ ਰੱਖੋ, ਮੀਟ, ਆਟਾ, ਸ਼ਰਾਬ।
ਉਹ ਤਾਂ ਇਹ ਨੰਬਰ ਕਰਿਆ ਬਈ ਉਹਨੂੰ ਤਾਂ।
ਫਿਰ ਉਹੀ ਰਹਿ ਗਈ ਗੱਡੀ ਤੁਸੀਂ ਉਹ ਬੰਦ ਕਰ ਦਿਓ ਬਸ।
ਕੋਕਾ ਕੋਲਾ ਕੱਲ ਪੀਤੀ
ਸਾਰੇ ਹੀ ਕੋਲਡ ਡਰਿੰਕ, ਸਾਰੇ ਤਰ੍ਹਾਂ ਦੇ ਪਰਫਿਊਮ, ਰਸੋਈ ਦੇ ਨੇੜ ਦੀ ਵੀ ਨਹੀਂ ਲੰਘਣਾ।
ਹਲਵਾਈ ਦੇ ਕੋਲ ਨਹੀਂ ਭੇਜਣਾ।
ਜਿੱਥੇ ਸਮੈਲ ਆਉਂਦੀ ਹੋਈ।
ਲੈ ਸੁੰਘ ਕੇ ਦਿਖਾ ਪਹਿਲਾਂ, ਦੇਖੀਏ ਤੂੰ ਸਹੀ ਸੁੰਘਦਾ ਤੂੰ। ਤੂੰ ਕੋਕ ਕਿਉਂ ਪੀਂਦਾ? ਬਿਮਾਰੀ ਕਿੱਡੀ ਵੱਡੀ ਆ। ਉਹਦੀ ਗੈਸ ਆ, ਉਹਦੀ ਗੈਸ ਤਾਂ ਚੜ੍ਹਦੀ ਆ ਹਰੇਕ ਦੇ, ਪੀ ਕੇ ਦੇਖ ਲਓ, ਬੰਦੇ ਨੂੰ ਪਤਾ ਲੱਗਦਾ।
ਮੈਨੂੰ ਪਤਾ ਨਹੀਂ ਸੀ।
ਨਾਲੇ ਉਹ ਚੜ੍ਹ ਗਈ।
ਤੇ ਜਾਈ ਜਾਂਦੇ ਤੇਰਾ ਪਰਹੇਜ਼ ਕੋਈ
ਉਹ ਚੰਗੇ ਥੋੜੀ ਨੇ। ਨਾ ਨਾ, ਆਹ ਕੰਮ ਨਾ ਕਰ। ਇਹ ਦਵਾਈ ਕੀ ਕਰੂਗੀ? ਔਖਾ ਹੋਏਗਾ ਜ਼ਿੰਦਗੀ। ਪਤਾ ਕਿੰਨੀ ਵਾਰ ਚੱਲਦੀ ਆ?
ਹੁਣ ਕੱਲ੍ਹ ਇਹਨੂੰ ਹਲਕਾ ਜਿਹਾ ਝਟਕਾ ਲੱਗਿਆ ਗਾ ਜੀ।
ਉਹਦਾ ਲੱਗਣਾ ਹੀ ਜਦੋਂ ਫਿਰ ਹਟਦਾ ਨਹੀਂ ਪੀਣ ਉਹ ਚੀਜ਼ਾਂ। ਕਿੰਨਾ ਟਾਈਮ ਹੋ ਗਿਆ ਤੈਨੂੰ ਸਮਝ ਹੈਂ? 15 ਦਿਨ ਹੋਏ ਨੇ।
ਐ ਉਂਗਲੀ ਤੋਂ ਕੇ ਸੁੰਘਿਆ ਕਰ, ਐ ਚੂੜੀ ਨਾਲ ਤਾਂ ਛੇਤੀ ਮੁੱਕ ਜਾਂਦੀ ਹੈ।
ਇਹ ਤਾਂ ਸਤਿੰਦਰ 15-20 ਦਿਨ ਪਹਿਲਾਂ ਆਇਆ ਹੁਣ ਆਪਣੇ ਕੋਲ।
ਉਹਦੇ ਤੈਨੂੰ ਕਿਹਾ ਨਹੀਂ ਸੀ ਇਹਨਾਂ ਨੇ ਵੀ ਠੰਡਾ ਪੀਣਾ ਨਹੀਂ ਕਿਹਾ ਨਹੀਂ ਸੀ। ਉਹ ਤੂੰ ਪੀਤਾ ਕਿਉਂ ਨਹੀਂ?
ਚਲੋ ਕੋਈ ਨੀ, ਅਗਲੀ ਵਾਰ ਧਿਆਨ ਰੱਖਿਓ। ਕਿਉਂ ਹੁਣ ਤੁਸੀਂ ਕਰਨਾ।
ਵੈਸਾ ਆਹ
ਚਲੋ ਇਹ ਨਾ ਇਹ ਹੁਣ ਇਹਨੂੰ ਬਸ ਇਹਨੂੰ ਪਿਆਰ ਨਾਲ ਸਮਝਾ ਦਿਓ ਜਾਂ ਘਰੇ।
ਫਰੀਜ਼ੀਅਮ 10 ਆ ਨਾ, ਇਹਦੇ ਬਾਰੇ ਡਾਊਟ ਸੀ।
ਇਹ ਨਾ ਤੁਸੀਂ ਜੇ ਤਾਂ ਤੁਹਾਨੂੰ ਆਉਂਦੀ ਹੈ ਨੀਂਦ ਸਹੀ, ਫੇਰ ਬੰਦ ਕਰਿਓ ਜੀ, ਨੀਂਦ ਦੀ ਦਵਾਈ ਹੈ ਇਹ।
ਵੀ ਨਹੀਂ, ਬੰਦ ਨਹੀਂ ਕਰਨੀ।
ਹਾਂ।
ਨਹੀਂ, ਅੱਧੀ ਅੱਧੀ ਗੋਲੀ ਕਰਕੇ ਕਰ ਲਓ।
ਨਹੀਂ, ਫਿਰ ਫਰੀਜ਼ੀਅਮ ਇਹ ਤੋਂ 5 ਲੈ ਲਾਂਗੇ ਜੀ।
5 ਲੈ ਲਿਓ ਜੀ।
ਹਾਂ, ਆਹ ਖਤਮ ਕਰਕੇ 5 ਲੈ ਲਾਂਗੇ।
ਤੈਨੂੰ ਤਰੀਕ ਯਾਦ ਨਹੀਂ ਤਰੀਕ?
ਫਿਰ ਉਹਨੂੰ ਵੀ ਹੌਲੀ ਹੌਲੀ ਬੰਦ ਹੋ ਜਾਊ।
ਹਾਂ, ਸਾਰੀਆਂ ਹੀ ਛੁੱਟ ਜਾਣੀਆਂ ਜੀ ਸਾਰੀਆਂ। ਇਹਦੇ ਨਾਲ ਦਵਾਈ ਨਾਲ ਨੀਂਦ ਨੂੰ ਸਾਰਾ ਕੁਝ ਸਹੀ ਹੋ ਜਾਣਾ ਆਪਣੇ ਵਾਲੀ ਨਾਲ।
ਠੀਕ ਹੈ।
ਤੇ ਉਸ ਤੋਂ ਬਾਅਦ ਸਾਰਾ ਕੁਝ ਜਿਹੜੀ ਜਿਹੜੀ ਛੱਡ ਹੁੰਦੀ ਆ ਛੱਡ ਦਿਓ ਤੁਸੀਂ, ਆਪਦੇ ਆਪ ਹੀ ਸਰੀਰ ਬਾਅਦ ਚ ਰਿਕਵਰ ਹੋ ਜਾਂਦਾ ਹੁੰਦਾ।
ਦਿਲਪ੍ਰੀਤ ਕਿ ਦਲਜੀਤ?
ਵੱਡੀ ਚੀਜ਼ ਸੀ ਉਹ ਹਟ ਗਈ, ਚਲੋ ਠੀਕ ਹੋ ਜਾਊਗਾ।
ਪਹਿਲੀ ਵਾਰੀ ਆਇਆ, ਪਹਿਲੀ ਵਾਰੀ ਆਇਆ ਤੂੰ?
ਨਹੀਂ, ਇਹ ਤਾਂ ਦੋ ਤਿੰਨ ਵਾਰੀ ਆ ਗਿਆ, ਨੇੜੇ ਦਾ ਹੀ ਆ ਪਿੰਡ ਆਪਣੇ ਕੀ।
ਮੰਗ ਗਿਆ।
ਉਹ ਤਾਂ ਦਿਓ ਜੀ, ਉਹ ਤਾਂ ਵਾਧੂ ਦਿਓ। ਖੱਟੀ ਲੱਗਦੀ ਆ।
ਨਹੀਂ ਨਹੀਂ, ਲੱਸੀ ਦਹੀਂ ਕੋਈ ਖੰਡ ਪਾ ਦਿਆ।
ਖੰਡ ਪਾ ਕੇ ਨਾ ਵਧੀਆ ਉਹਦੀ ਮਿੱਠੀ ਲੱਸੀ ਬਣਾ ਕੇ ਪੀ ਲਿਆ ਕਰ। ਚੰਗਾ।
ਮੇਰੇ ਨਾਲ ਹੁੰਦਾ ਜੀ, ਮੈਂ ਜੀ ਪੂਰੀ ਨਿਗਾਹ ਰੱਖਦਾ ਜੀ।
ਇਹ ਤਾਂ ਠੰਡੇ ਖਿੱਚਦਾ।
ਖੰਡ ਪਾ ਲਿਆ ਕਰ।
ਮਿੱਠਾ ਮਿੱਠਾ ਵੀ ਬਾਹਲਾ ਚੰਗਾ ਨਹੀਂ ਹੁੰਦਾ।
ਹਲਕਾ ਜਿਹਾ ਖੱਟੀ ਦਾ ਮੈਂ ਕਾਹਨੂੰ ਕਰਦੇ ਜੀ,
ਹੂੰ ਹੂੰ
ਉਹ ਖੱਟੀ ਹੁੰਦੀ ਹੈ। ਪਹਿਲਾਂ ਜਦੋਂ ਮਸਾਲੇ ਲਾਉਣ ਤੋਂ ਪਹਿਲਾਂ ਹੀ ਤੈਨੂੰ ਦੱਸ ਦਿਆ
ਹੂੰ ਵੈਸੇ ਹੀ ਨਵਾਂ ਲਿਖ ਲਿਆ, ਇਹਨੂੰ ਪਤਾ ਹੀ ਹੈ, ਮਹੀਨੇ 15 ਦਿਨ ਹੋਏ ਨੇ ਇਹਨੂੰ ਆਏ ਨੂੰ।
ਹੋਰ ਦਾ ਨਾਂ ਤਾਂ ਨਹੀਂ ਸੀ ਲਿਖਾਤਾ ਡੈਡੀ ਡੂਡੀ ਦਾ ਕਿਤੇ? ਕੌਣ ਹੈ ਇਸ ਦਿਨ?
ਮੇਰੇ ਨਾਲ ਹਮੀਦੀ ਦਾ ਆਇਆ ਸੀ ਮੁੰਡਾ।
ਡੈਡੀ ਨਹੀਂ ਆਇਆ ਤੇਰਾ ਇੱਕ ਵਾਰ ਤੇਰੇ ਨਾਲ?
ਨਾ।
ਪਤਾ ਕੀ ਹੈ ਜੀ, ਪੇਸ਼ੈਂਟ ਨਾਮ ਕੋਈ ਹੋਰ ਲਿਖਾਇਆ ਲੱਗੇਗਾ। ਦਿਲਪ੍ਰੀਤ ਇੰਦਰਜੀਤ, ਹਾਂ ਪਿਆ ਮੰਗਿਆ ਵੀ। ਉਹ ਆਇਆ ਭਾਈ ਸਾਡੇ ਕੋਲੇ 21/6 ਨੂੰ, ਉਹ ਬੜਾ ਜਲਦੀ ਦਵਾਈ।
ਦੋ ਤਿੰਨ ਵਾਰੀ ਆ ਗਿਆ ਆਪਣੇ ਕੋਲੇ, ਮੈਨੂੰ ਲੱਗਦਾ ਤੀਜੀ ਵਾਰੀ ਆ ਅੱਜ ਇਹਦਾ।
ਹੁਣ ਤੂੰ 6 ਵਾਰ ਦਵਾਈ ਲੈਂਦਾ ਸੀ?
ਹੈਂ?
6 ਵਾਰ ਦਵਾਈ ਸਮਝਦਾ ਜੀ?
ਹਾਂ।
ਤਿੰਨ ਵਾਰ ਕਰੀ ਨਹੀਂ ਹਲੇ?
ਨਾ।
ਕਿੰਨੇ ਦਿਨ ਹੋ ਗਏ ਤੈਨੂੰ ਫਿਰ ਦਵਾਈ ਲੈ ਗਏ ਨੂੰ?
15 ਦਿਨ।
ਧਿਆਨ ਨਾਲ ਨਹੀਂ ਚਲਾਉਂਦਾ ਦਵਾਈ।
ਇਹਨੂੰ ਆਪਾਂ 15 ਦਿਨਾਂ ਬਾਅਦ ਆਪੇ ਦੀ ਤਿੰਨ ਵਾਰ ਕਰਨੀ ਸੀਗੀ।
ਹੁਣ ਤਿੰਨ ਵਾਰ।
ਤਿੰਨ ਵਾਰ ਸੁੰਘ ਹੁਣ, ਚੰਗਾ।
ਤਿੰਨ ਵਾਰ ਕਰ ਦੇਣੀ ਆ।
ਹਾਂ, ਚੰਗਾ, ਠੀਕ ਹੋਣਾ ਤੂੰ। ਹੋਰ ਤੇਰੀ ਉਮਰ ਕਿੰਨੀ ਕੁ ਆ ਹਲੇ? ਫੇਰ ਛੋਟੀ ਉਮਰ ਆ ਨਾ, ਧਿਆਨ ਨਾਲ ਦਵਾਈ ਸੁੰਘ, ਪਰਹੇਜ਼ ਰੱਖ, ਠੀਕ ਹੋਣਾ, ਚੰਗਾ।
ਹੁਣ ਵੀ ਇਹ 20 ਰੁਪਏ ਦਾ ਕੋਕਾ ਕੋਲਾ ਲੈ ਕੇ ਪੀ ਗਿਆ।
ਸ਼ੌਕੀਨ ਆ, ਲੱਸੀ ਬਣਾ ਕੇ ਪੀ ਲਿਆ ਕਰ ਜਾਂ ਨਿੰਬੂ ਦੀ ਸਕੰਜਵੀ, ਰੂਹ ਅਫਜ਼ਾ ਬਣਾ ਲਿਆ, ਕਿੰਨੀਆਂ ਵਧੀਆ ਚੀਜ਼ਾਂ ਨੇ। ਉਹ ਇੱਕ ਸ਼ਰਬਤ ਜਿਹੀ ਆਉਂਦੀ ਆ ਬ੍ਰਹਮੀ ਵਾਲੀ, ਉਹ ਦਿਮਾਗ ਨੂੰ ਵੀ ਚੰਗੀ ਆ, ਉਹੋ ਜਿਹੀ ਚੀਜ਼ ਲੈ ਕੇ ਪੀਆ ਕਰੋ।
ਖੁਰਾਕ ਨੂੰ
ਠੰਡ ਪਾ ਲਿਆ ਕਰ।
ਸਿੰਘਾਂ ਖਤਮ।
ਹੈਗਾ ਜੀ ਕੋਈ ਹੋਰ? ਬਸ ਚਲੋ ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਕਾਹਦੀ ਲੈਣੀ ਹੈ ਜੀ?
ਆਹ ਮੇਰੇ ਪਹਿਲੇ ਹੋਟਲ ਇਹ ਜੀ 50 ਤੇ ਵਗ ਜਾਂਦੇ, ਫਿਰ ਥੱਲੇ ਆ ਜਾਂਦੇ ਆ। 30 ਆ ਗਈ। ਪਹਿਲਾਂ 50 ਸੀ, ਤਾਂ 100 ਸੀ, ਹੁਣ ਇਹ 30 ਤੇ ਪਹੁੰਚ ਗਈ।
ਬੈਠੋ ਤੁਸੀਂ ਹਨਾ, 5-7 ਮਿੰਟ ਬੈਠੋ।
ਆ ਜੀ।
ਹਾਂ।
ਉਹ ਲੈਣੀ ਹੈ ਮਾਨ ਦੀ ਦਵਾਈ ਕੋਲੇ। ਹਾਂ, ਤੁਹਾਡੀ ਦਵਾਈ ਲੈਣੀ ਹੈ ਨਾ?
ਹਾਂਜੀ, ਮੇਰੀ ਛਾਤੀ ਦੀ।
ਛਾਤੀ ਦੀ ਦਰਦ ਜੀ।
ਆਹੋ, ਛਾਤੀ 'ਚ ਗੱਠਾਂ ਦੀ ਦਿੱਤੀ ਸੀ।
ਹਾਂਜੀ।
ਉਹ ਲੈ ਲੈਣੀ।
ਜਿੱਦਾਂ ਹੁਣ ਉੱਦਾਂ ਘੱਟ ਆ ਅੱਗੇ ਨਾਲੋਂ।
ਆ ਬਸ।
ਉਹ ਗਲਤੀ ਸੀ ਤੇ ਉਹ ਨਹੀਂ ਆ ਜਿੱਦਾਂ ਖਤਮ ਦੇਖਣ।
ਪੱਟ ਤੇ।